ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਵਾਸਤੇ ਮੈਦਾਨ ਵਿੱਚ ਉਤਾਰਿਆ।
ਪਹਿਲਾਂ ਜਦੋਂ ਅਸੀਂ ਦੋ ਹਜ਼ਾਰ ਸੱਤ 'ਚ ਸੱਤਾ 'ਚ ਆਏ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਬਣੀ ਸੀ, ਸਤਾਰਾਂ ਤੱਕ ਰਹੇ, ਦਸਾਂ ਸਾਲਾਂ 'ਚ ਅਸੀਂ ਇਹਨੂੰ ਯੂਰਪ ਦੀ ਦਿੱਖ ਦਿੱਤੀ, ਇਹਨੂੰ ਲੈਵਲ ਦਿੱਤਾ ਇੱਕ। ਨਹੀਂ ਤੇ ਉਸ ਤੋਂ ਪਹਿਲਾਂ ਗੰਦਗੀ, ਕੂੜਾ, ਦਰਬਾਰ ਸਾਹਿਬ ਤੋਂ ਲੋਕੀ ਨਿਕਲਦੇ ਸੀ, ਸਿੱਧਾ ਹੀ ਜਹਾਜ਼ ਵੱਲ ਨੂੰ ਜਾਂਦੇ ਸੀ, ਕੋਈ ਰੁਕਦਾ ਨਹੀਂ। ਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਕੈਂਡੀਡੇਟ ਹੋਵੇ, ਕੋਈ ਸੈਕੰਡ ਨਾਂ ਨਹੀਂ। ਹਰ ਪਾਰਟੀ 'ਚ ਲਾਲਾ ਲਾਲਾ ਪਈ ਸੀ, ਕੋਈ ਆਂਦਾ ਮੈਨੂੰ ਟਿਕਟ ਮਿਲੇ, ਕੋਈ ਆਂਦਾ, ਕੋਈ ਵਿਰੋਧਤਾ ਕਰਦਾ ਪਿਆ, ਕੋਈ ਕੁਛ ਕਰਦਾ ਪਿਆ। ਸ਼੍ਰੋਮਣੀ ਅਕਾਲੀ ਦਲ 'ਚ ਇੱਕ ਕੰਸੈਂਸਸ, ਇੱਕੋ ਨਾਂ ਗਿਆ ਤੇ ਸਰਬਸੰਮਤੀ ਨਾਲ ਦੋਵੇਂ ਹੱਥ ਖੜੇ ਕਰਕੇ ਲੋਕਾਂ ਕਿਹਾ ਅਨਿਲ ਜੋਸ਼ੀ ਕੈਂਡੀਡੇਟ। ਜ਼ਿਆਦਾ ਪਾਉਣ ਦੇ ਚੱਕਰ 'ਚ ਜਦੋਂ ਸਭ ਕੁਝ ਅਸੀਂ ਕਰ ਰਹੇ ਸੀ, ਸਾਡਾ ਏਜੰਡਾ ਵੱਡਾ ਸੀ, ਇਹਨੂੰ IT city ਬਣਾਉਣਾ ਸੀ, ਇਹਨੂੰ ਮੈਡੀਸਿਟੀ ਬਣਾਉਣਾ ਸੀ। ਤਿੰਨ ਵੱਡੇ ਹਸਪਤਾਲਾਂ ਨਾਲ ਸਾਡੀ ਗੱਲ ਚੱਲਦੀ ਪਈ ਸੀ। ਪੰਜਾਹ ਏਕੜ ਜਗ੍ਹਾ ਲੈਣ ਦਾ ਸਾਡਾ ਸੀਗਾ ਵੀ ਪੰਜ ਛੇ ਕਿਲੋਮੀਟਰ ਅੰਮ੍ਰਿਤਸਰ ਦੇ ਰਾਉਂਡ ਅਬਾਊਟ ਜਗ੍ਹਾ ਲਈਏ ਪੰਜਾਹ ਏਕੜ, ਤੇ ਉੱਥੇ ਅੱਜ ਤੱਕ ਅਸੀਂ ਆਈਪੀਐਲ ਤੇ ਫਸਟ ਕਲਾਸ ਮੈਚ ਕਰਾ ਦੇਣੇ ਸੀ।
ਆਉਣ ਵਾਲੇ ਸਮੇਂ 'ਚ।
IT ਕੰਪਨੀਆਂ ਨਾਲ ਗੱਲ ਹੋ ਗਈ, ਉਹਨਾਂ ਦੇ ਮੁੱਦੇ ਸੀਗੇ ਐਫ ਏ ਆਰ the, height ਦੇ, ਅਪਰੂਵਲਸ ਦੇ।
ਹੂੰ ਹੂੰ ਜੀ।
ਮੈਂ ਤੇ ਸੁਖਬੀਰ ਜੀ ਨੇ ਟੇਬਲ ਤੇ ਬਹਿ ਕੇ ਕੰਪਨੀਆਂ ਦੇ ਸੀਈਓਜ਼ ਨੂੰ ਕਿਹਾ ਕਿ ਮੇਰੇ ਕੋਲ ਡਿਪਾਰਟਮੈਂਟ ਆ, ਮੈਂ ਟੇਬਲ ਤੇ ਬਹਿ ਕੇ ਤੁਹਾਨੂੰ ਅਪਰੂਵਲ ਤੇ ਜੋ ਫੈਸਿਲਿਟੀ ਚਾਹੀਦੀ ਦੇਵਾਂਗੇ, ਕਿਉਂਕਿ ਸਾਰੀਆਂ ਚੇਨਾਂ ਹੋਟਲਾਂ ਦੀਆਂ ਇੱਥੇ ਆ ਗਈਆਂ। ਉਹ ਲਿਖਣਾ ਚਾਹੁੰਦੇ ਆ ਪਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਲੀਡਰ ਹਿੱਸਾ ਪਹਿਲਾਂ ਮੰਗਦੇ ਆ। ਕੋਈ ਇੱਕ ਬੰਦਾ ਪੂਰੇ ਪੰਜਾਬ 'ਚ ਕਹਿ ਦੇ ਮੇਰੇ ਕੋਲ ਕੋਈ ਕੰਮ ਆਇਆ ਹੋਵੇ, ਉਹਨੂੰ ਮੈਂ ਜਾਤ ਪੁੱਛੀ ਹੋਵੇ, ਉਹਨੂੰ ਮੈਂ ਪਾਰਟੀ ਪੁੱਛੀ ਹੋਵੇ ਕਿਹੜੀ ਪਾਰਟੀ ਤੋਂ ਆਇਆ, ਉਹਨੂੰ ਮੈਂ ਉਹਦਾ ਹਲਕਾ ਪੁੱਛਿਆ ਹੋਵੇ ਕਿਹੜੇ ਹਲਕੇ ਤੋਂ ਆਇਆ ਪਹਿਲਾਂ ਦੱਸ, ਤੇ ਮੈਨੂੰ ਮੇਰੇ ਤੇ ਵੱਡਾ ਕਾਂਟਾ ਮਾਰ ਦੇ।
ਹੂੰ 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 ਹੂੰ
ਕੋਈ ਠੇਕੇਦਾਰ ਪ੍ਰਮੋਸ਼ਨ, ਬਦਲੀ, ਕਿਸੇ ਦਾ ਕੰਮ ਕੀਤਾ ਹੋਵੇ, ਕੋਈ ਕਵੇ ਮੈਂ ਦਸ ਪੈਸੇ ਦੀ ਵੰਗਾਰ ਵੀ ਕਦੀ ਫੋਨ ਕਰਕੇ ਪਾਈ ਹੋਵੇ। ਮੈਂ ਆਪਣੀ ਪਾਰਟੀ ਨੂੰ ਕਹਿ ਦਿੱਤਾ, ਮੈਂ ਕਿਹਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਬਹੁਤੀ ਗੱਲ ਮੈਨੂੰ ਕੋਈ ਲੋਕੀ ਸਹਾਇਤਾ ਕਰਨਗੇ ਮੈਂ ਇਲੈਕਸ਼ਨ ਲੜਨ ਵਾਸਤੇ ਠੀਕ ਹੈ, ਨਹੀਂ ਤਾਂ ਮੈਂ ਸਾਈਕਲ ਤੇ ਚੜ੍ਹ ਜਾਊਂਗਾ, ਲੋਕਾਂ ਨੂੰ ਹੋਕਾ ਦੇ ਦੂੰਗਾ, ਮੈਂ ਤੇ ਪੰਜ ਸਾਲ ਕੰਮ ਕਰਨਾ।
ਬਿਲਕੁਲ।
ਮੁਕਾਬਲਾ ਕਿਹਦਾ? ਮੈਂ ਕਿਹਾ ਜਿਹੜਾ ਆਪਣਾ ਇੱਕ ਕੰਮ ਗਿਣਾ ਦੂੰ ਵੀ ਮੈਂ ਇਹ ਕੀਤਾ। ਹੁਣ ਤੁਸੀਂ ਇਹ ਜਿਹੜਾ ਮੌਜੂਦਾ ਐਮਪੀ ਆ ਕਾਂਗਰਸ ਦਾ, ਦੋ ਟਨਿਓਰ ਮਿਲੀਆਂ, ਜਿਨ੍ਹਾਂ ਨੇ ਦਸ ਸਾਲ ਲਾ ਲਏ ਤੇ ਉਹ ਖੁਦ ਨਾਲੇ ਤੇ ਰਹਿੰਦੇ ਆ, ਤੇ ਕਿਸੇ ਨੂੰ ਕੀ ਆਸ ਹੋ ਸਕਦੀ ਸੀ?
ਜੀ।
ਤੇ ਕ੍ਰੈਡਿਟ ਵੀ ਅਨਿਲ ਜੋਸ਼ੀ ਲਊਗਾ। ਇਹ ਨਾਲਾ ਜਿਹੜਾ ਨਾ ਟਕਾ ਕੇ ਇੱਥੇ ਸੈਰਗਾਹ ਬਣਾਊਗਾ, ਤੇ ਮੈਂ ਇਸ ਐਮਪੀ ਨੂੰ ਵੀ ਰਾਹਤ ਦਊਂਗਾ ਵੀ ਤੂੰ ਹੁਣ ਸੁੱਖ ਵਧੀਆ ਤਰੀਕੇ ਨਾਲ। ਕਿਸੇ ਨੇ ਮੈਨੂੰ ਵਿਖਾਈ ਵੀ ਆਹ ਵੇਖੋ ਕੀ ਛਿੱਤਰੋ ਛਿੱਤਰੀ ਹੋਣ ਡਿਆ।
ਹੂੰ
ਇਹ ਕਲੈਸ਼ ਤਾਂ ਵਾ ਵੀ ਬੀਜੇਪੀ ਨੇ ਆਪਣੀ ਲੀਡਰਸ਼ਿਪ ਸਾਰੀ ਖਤਮ ਕਰਤੀ ਹੈ।
ਜੀ।
ਇਹਨਾਂ ਨੇ ਸਾਰਾ ਸਟੇਜ ਦੇ ਉੱਤੇ ਕਾਂਗਰਸੀਕਰਨ ਕਰਤਾ ਇਹਦਾ।
ਬਿਲਕੁਲ।
ਵਿਚਾਰਧਾਰਾ ਤੇ ਸੱਤਾ ਨਹੀਂ ਵੇਖੀ, ਤੇ ਸੱਤਾ ਦਾ ਮਾੜਾ ਮੋਟ ਵੀ ਟਾਈਮ ਆਇਆ ਤੇ ਉਹ ਸਾਰਾ ਕਾਂਗਰਸ ਨੂੰ ਬਹਾ ਲਿਆ ਉੱਤੇ, ਤੇ ਇਹ ਵਿਚਾਰਿਆਂ ਦੇ ਪੱਲੇ ਕੀ ਰਹਿ ਗਿਆ ਬੀਜੇਪੀ ਵਾਲਿਆਂ ਦੇ?
ਹੂੰ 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 ਬਿਲਕੁਲ।
ਉਹ ਵਿਚਾਰੇ ਕਲਪੇ ਲੜਦੇ ਪਏ ਆਪਸ 'ਚ।
ਮੈਂ ਮਾਫੀ ਚਾਹੂੰਗਾ ਸਭ ਕੋਲੋਂ ਕਿ ਮੇਰੇ ਕੋਲ ਫੋਨ ਇੰਨਾ ਡੇਢ ਮਹੀਨੇ ਦੇ ਵਿੱਚ ਨਹੀਂ, ਪਰ ਮੇਰਾ ਮੰਤਰੀ ਹੁੰਦਿਆਂ, ਐਮਐਲਏ ਹੁੰਦਿਆਂ ਜਿੰਨਾ ਮਰਜ਼ੀ ਕੰਮ ਹੋਵੇ, ਰਾਤ ਬਾਰਾਂ ਇੱਕ ਵਜੇ ਤੱਕ ਫੋਨ ਆਉਂਦਾ ਸੀ, ਜਾਂ ਫੋਨ ਚੁੱਕਿਆ ਜਾਂਦਾ ਸੀ ਜਾਂ ਬੈਕ ਕਾਲ ਹੁੰਦੀ ਸੀ।
ਬਿਲਕੁਲ। ਦੋਸਤੋ, ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਆਪਣੇ ਨੁਮਾਇੰਦੇ ਨੂੰ ਲੋਕਾਂ ਦੇ ਵਿੱਚ ਉਤਾਰ ਦਿੱਤਾ ਗਿਆ। ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਕਿਹਨੂੰ ਪਸੰਦ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਵਾਸਤੇ ਮੈਦਾਨ ਵਿੱਚ ਉਤਾਰਿਆ। ਅਨਿਲ ਜੋਸ਼ੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਜੋਸ਼ੀ ਸਾਹਿਬ, ਬੜੀ ਵੱਡੀ ਗੱਲ ਹੈ ਕਿ ਪਹਿਲਾਂ ਲੋਕਾਂ ਦੀ ਬੜਾ ਲੰਬਾ ਸਮਾਂ ਤੁਸੀਂ ਸੇਵਾ ਕੀਤੀ, ਤਾਂ ਹੁਣ ਫਿਰ ਪਾਰਟੀ ਵੱਲੋਂ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ ਗਿਆ, ਕਿਸ ਤਰੀਕੇ ਨਾਲ ਨਿਭਾਇਆ ਜਾਏਗਾ?
ਦੇਖੋ, ਮੈਂ ਤੇ ਪਹਿਲਾਂ ਤੇ ਕੋਟਨ ਕੋਟ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਏਡੀ ਇਤਿਹਾਸਕ ਨਗਰੀ, ਏਡੇ ਵੱਡੇ ਨਾਂ ਅੰਮ੍ਰਿਤਸਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਗੁਰੂ ਰਾਮਦਾਸ ਦੀ ਪਵਿੱਤਰ ਨਗਰੀ, ਭਗਵਾਨ ਵਾਲਮੀਕੀ ਜੀ ਦੀ ਰਾਮ ਤੀਰਥ ਪਵਿੱਤਰ ਨਗਰੀ, ਚਰਨ ਛੋਹ ਪ੍ਰਾਪਤ ਮਾਤਾ ਸੀਤਾ ਲਵ ਕੁਸ਼ ਦੀ ਚਰਨ ਛੋਹ ਪ੍ਰਾਪਤ ਨਗਰੀ, ਪ੍ਰਭੂ ਰਾਮ ਦੀ ਚਰਨ ਛੋਹ ਪ੍ਰਾਪਤ ਨਗਰੀ, ਦੁਰਗਿਆਣਾ ਤੀਰਥ, ਸਾਰੇ ਹੀ ਧਰਮਾਂ ਦਾ ਸੁਮੇਲ ਆ ਇੱਥੇ।
ਜੀ ਜੀ।
ਗੁਰੂ ਅਰਜਨ ਸਾਹਿਬ ਨੇ ਸੇਵਾ ਕੀਤੀ ਆ। ਬੜੀ ਪਵਿੱਤਰ ਨਗਰੀ ਆ। ਪੰਜਾਬ ਆਪਣੇ ਆਪ ਦੇ ਵਿੱਚ ਹੀ ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਆ, ਚਰਨ ਛੋਹ ਪ੍ਰਾਪਤ, ਪਰ ਅੰਮ੍ਰਿਤਸਰ ਉਹਨਾਂ 'ਚੋਂ ਇੱਕ ਬਹੁਤ ਵੱਡਾ ਨਾਂ ਜਿਹਦੇ ਪੂਰੀ ਦੁਨੀਆ 'ਚੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਆ ਐਜ਼ ਏ ਟੂਰਿਸਟ।
ਹੂੰ ਹੂੰ
ਇਸ ਗੁਰੂ ਦੀ ਨਗਰੀ ਦਾ ਉਹਨਾਂ ਨੂੰ ਜੋ ਯਾਦਾਂ ਲੈ ਕੇ ਜਾਂਦੇ ਉਹੀ ਕਰਦੇ ਆ।
ਬਿਲਕੁਲ।
ਸਾਡੇ ਤੋਂ ਪਹਿਲਾਂ ਜਦੋਂ ਅਸੀਂ ਦੋ ਹਜ਼ਾਰ ਸੱਤ 'ਚ ਸੱਤਾ 'ਚ ਆਏ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਬਣੀ ਸੀ, ਸਤਾਰਾਂ ਤੱਕ ਰਹੇ, ਦਸਾਂ ਸਾਲਾਂ 'ਚ ਅਸੀਂ ਇਹਨੂੰ ਯੂਰਪ ਦੀ ਦਿੱਖ ਦਿੱਤੀ, ਇਹਨੂੰ ਲੈਵਲ ਦਿੱਤਾ ਇੱਕ।
ਹੂੰ ਹੂੰ
ਨਹੀਂ ਤੇ ਉਸ ਤੋਂ ਪਹਿਲਾਂ ਗੰਦਗੀ, ਕੂੜਾ, ਦਰਬਾਰ ਸਾਹਿਬ ਤੋਂ ਲੋਕੀ ਨਿਕਲਦੇ ਸੀ, ਸਿੱਧਾ ਹੀ ਜਹਾਜ਼ ਵੱਲ ਨੂੰ ਜਾਂਦੇ ਸੀ, ਕੋਈ ਰੁਕਦਾ ਨਹੀਂ।
ਜੀ।
ਹੈਰੀਟੇਜ ਸਟਰੀਟ ਬਣਾਈ, ਟੂਰਿਸਟ ਆਇਆ ਤੇ ਇਹਨੂੰ ਅਸੀਂ ਉਹ ਲੈਵਲ ਦਿੱਤਾ ਜੋ ਗੁਰੂ ਨਗਰੀ ਦਾ ਨਾਮ ਆ। ਉਸ ਤੋਂ ਬਾਅਦ ਇਨਵੈਸਟਰ ਆਉਣੇ ਸ਼ੁਰੂ ਹੋਣੇ, ਉਸ ਤੋਂ ਬਾਅਦ ਸਾਰਾ ਕੁਝ।
ਹੂੰ ਹੂੰ
ਸਾਡਾ ਬੜਾ ਵੱਡਾ ਏਜੰਡਾ ਸੀ।
ਜੀ।
ਇਸ ਏਡੇ ਵੱਡੇ ਇਤਿਹਾਸਕ ਨਗਰ ਦੀ ਮੇਰੇ ਤੇ ਵਿਸ਼ਵਾਸ ਕੀਤਾ ਪਾਰਟੀ ਨੇ, ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਕੋਰ ਕਮੇਟੀ ਦਾ ਧੰਨਵਾਦ ਕਰਦਾ। ਉਸ ਤੋਂ ਵੱਡਾ ਧੰਨਵਾਦ ਵੋਟਰ ਸਪੋਰਟਰਸ ਦਾ ਵਾ, ਜਿਨ੍ਹਾਂ ਨੇ ਇੱਕ ਕੰਸੈਂਸਸ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਕੈਂਡੀਡੇਟ ਹੋਵੇ, ਕੋਈ ਸੈਕੰਡ ਨਾਂ ਨਹੀਂ।
ਜੀ।
ਹਰ ਪਾਰਟੀ 'ਚ ਲਾਲਾ ਲਾਲਾ ਪਈ ਸੀ ਵੀ ਕੋਈ ਆਂਦਾ ਮੈਨੂੰ ਟਿਕਟ ਮਿਲੇ, ਕੋਈ ਆਂਦਾ, ਕੋਈ ਵਿਰੋਧਤਾ ਕਰਦਾ ਪਿਆ, ਕੋਈ ਕੁਛ ਕਰਦਾ ਪਿਆ, ਪਰ ਸ਼੍ਰੋਮਣੀ ਅਕਾਲੀ ਦਲ 'ਚ ਇੱਕ ਕੰਸੈਂਸਸ, ਇੱਕੋ ਨਾਂ ਗਿਆ ਤੇ ਸਰਬਸੰਮਤੀ ਨਾਲ ਦੋਵੇਂ ਹੱਥ ਖੜੇ ਕਰਕੇ ਲੋਕਾਂ ਕਿਹਾ ਅਨਿਲ ਜੋਸ਼ੀ ਕੈਂਡੀਡੇਟ।
ਹੂੰ ਹੂੰ ਜੀ ਹੂੰ ਹੂੰ
ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ।
ਹੂੰ
ਮੈਂ ਪਾਰਟੀ ਦੇ ਧੰਨਵਾਦ ਤੋਂ ਬਾਅਦ ਇਹੀ ਕਹੂੰਗਾ ਕਿ ਜੋ ਸਾਡਾ ਏਜੰਡਾ ਸੀ, ਪਤਾ ਨਾ ਤੈਨੂੰ ਕਿੱਧਰ ਜਾਣਾ, ਓਕੇ, ਜੋ ਏਜੰਡਾ ਸੀ ਸਾਡਾ ਪੂਰਾ ਨਹੀਂ ਹੋਇਆ, ਅਧੂਰਾ ਸੁਪਨਾ ਅਧੂਰਾ ਸੁਖਬੀਰ ਬਾਦਲ ਜੀ ਦਾ, ਮੇਰਾ ਵੀ, ਕਿਉਂਕਿ ਮੈਂ ਅਰਬਨ ਡਿਵੈਲਪਮੈਂਟ ਮਿਨਿਸਟਰ ਸੀ।
ਉਹ ਕਦੋਂ ਜਾਂਦੇ? ਹੂੰ ਹੂੰ
ਮੇਰੇ ਕੋਲ ਲੋਕਲ ਬਾਡੀ ਸੀ।
ਜੀ।
ਜਿੰਨੇ ਸ਼ਹਿਰਾਂ ਦੀ ਪੰਜਾਬ ਡਿਵੈਲਪਮੈਂਟ ਹੋਈ ਆ, ਉਹ ਮੇਰੇ ਸਾਈਨਾਂ ਨਾਲ, ਮੇਰੇ ਕੋਲ ਟੈਂਡਰਿੰਗ, ਸਾਰਾ ਅਪਰੂਵਲ ਸੀਗੀਆਂ।
ਹੂੰ ਹੂੰ ਹੂੰ
ਪੈਸਾ ਅਸੀਂ ਅਰਬਨ ਡਿਵੈਲਪਮੈਂਟ ਵਾਸਤੇ ਛੇ ਹਜ਼ਾਰ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਤੇ ਪੂਰੇ ਪੰਜਾਬ ਦੀ ਦਿੱਖ ਸਵਾਰੀ। ਉਹਦੇ 'ਚ ਹੈਰੀਟੇਜ ਸਟਰੀਟ ਵੀ ਆ, ਉਹਦੇ 'ਚ ਆਪਣਾ ਇਨਫਰਾਸਟ੍ਰਕਚਰ ਸ਼ਹਿਰ ਦਾ, ਲਾਈਟਾਂ, ਬਾਗ, ਸਾਰਾ ਕੁਝ ਜੋ ਵੀ ਆ। ਅੱਜ ਤੋਂ ਅਸੀਂ ਸੜਕ ਤੋਂ ਲੰਘ ਰਹੇ ਹਾਂ, ਜਰਾ ਵੇਖੋ ਇਹਨੂੰ, ਇਹਨੂੰ ਵਿਖਾਓ ਜੀ।
ਬਿਲਕੁਲ।
ਇਹ ਸੜਕ, ਇੱਥੇ ਗੰਦਾ ਨਾਲਾ ਸੀ, ਇੱਥੇ ਗੰਦਾ ਨਾਲਾ ਸੀ।
ਹੂੰ ਬਿਲਕੁਲ ਜੀ।
ਇੱਥੇ ਲੋਕੀ ਜਿਹੜੇ ਰਹਿੰਦੇ ਸੀ ਨਾ, ਉਹ ਇੱਧਰਲੇ ਪਾਸੇ ਇੱਕ ਝਰਨਾ ਵੀ ਨਹੀਂ ਰੱਖਦੇ, ਪਰ ਸੌ ਦੋ ਸੌ ਮੀਟਰ, ਅੱਧਾ ਕਿਲੋਮੀਟਰ ਸੱਜੇ ਤੇ ਅੱਧਾ ਕਿਲੋਮੀਟਰ ਖੱਬੇ ਬਿਮਾਰੀਆਂ, ਏਸੀ ਖਰਾਬ ਹੋਣੇ, ਗਰਿੱਲਾਂ ਜਿਹੜੀਆਂ ਉਹ ਜੰਗਾਲੀਆਂ ਜਾਣੀਆਂ, ਕੋਈ ਮਤਲਬ ਫਰਿੱਜ ਸੜ ਜਾਣੇ, ਜੰਗਾਲੇ ਜਾਣੇ, ਇੰਨੀ ਕੁ ਕੈਮੀਕਲ ਨਿਕਲਦਾ ਸੀ।
ਹੂੰ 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 ਬਿਲਕੁਲ।
ਤੇ ਜੇ ਫਰਿੱਜਾਂ ਦੀ ਲੋਹੇ ਦਾ ਇਹ ਹਾਲ ਹੁੰਦਾ ਸੀ, ਲੋਕਾਂ ਦੇ ਅੰਦਰਾਂ ਦਾ ਕੀ ਹਾਲ ਹੋਊਗਾ?
ਹੂੰ ਹੂੰ
ਇੱਥੇ ਦੋ ਹਜ਼ਾਰ ਰੁਪਏ ਗਜ ਕੋਈ ਜਗ੍ਹਾ ਲੈਣ ਨੂੰ ਤਿਆਰ ਨਹੀਂ ਸੀ ਹੁੰਦਾ ਉਦੋਂ। ਇਹਨੂੰ ਮੈਂ ਤਿੰਨ ਕਿਲੋਮੀਟਰ ਨਾਲੇ ਨੂੰ ਪੂਰ ਕੇ ਇੱਥੇ ਵਾ ਫੋਰ ਲੇਨ ਸੜਕ ਬਣਾਈ, ਜਗਮਗ ਜਗਮਗ ਕਰਦੀ ਹਰੀ ਭਰੀ ਸੜਕ, ਬੂਟੇ ਵੀ ਲਾਏ।
ਹੂੰ ਹੂੰ ਹੂੰ
ਤੇ ਇੱਥੇ ਮੇਰਾ ਖਿਆਲ ਅੱਜ ਲੱਖ ਰੁਪਈਆ ਭਾਅ ਹੋਣਾ, ਲੋਕੀ ਕਰੋੜਾਂਪਤੀ ਹੋ ਗਏ ਜਿਹੜੇ ਸੁੱਟਦੇ ਸੀ ਜ਼ਮੀਨ ਨੂੰ।
ਹੂੰ
ਇਹ ਫੋਰ ਲੇਨ ਨਹੀਂ ਸੀ, ਬਟਾ ਮਜੀਠਾ ਰੋਡ, ਫਤਿਹਗੜ੍ਹ ਚੂੜੀਆਂ ਰੋਡ ਵੱਲ ਕੋਈ ਜਾਂਦਾ ਨਹੀਂ ਸੀ, ਬਟਾਲਾ ਰੋਡ ਛੱਪੜ ਸੀ। ਮਤਲਬ ਜੇ ਮੈਂ ਕੰਮਾਂ ਨੂੰ ਗਿਣਾਵਾਂ ਤੇ ਉਹਦੀ ਫਹਿਰਿਸਤ ਬਹੁਤ ਲੰਬੀ ਆ।
ਅੱਛਾ ਜੋਸ਼ੀ ਸਾਹਿਬ, ਲੋਕਾਂ ਦੇ ਕੰਮ ਨਿੱਕੇ ਨਿੱਕੇ ਹੁੰਦੇ ਜ਼ਿਆਦਾਤਰ। ਇੱਕ ਕੂੜੇ ਦਾ ਡੰਪ ਹੈ ਜਿਹਦੇ ਨਾਂ ਦੇ ਉੱਤੇ ਬੜੀ ਵਾਰੀ ਵੋਟ ਲਿੱਤੀ ਗਈ ਸੀ ਦੱਖਣੀ ਹਲਕੇ ਦੇ ਵਿੱਚੋਂ, ਤਾਂ ਉਹ ਡੰਪ ਅੱਜ ਤੱਕ ਨਹੀਂ ਉੱਥੋਂ ਚੁੱਕਿਆ ਗਿਆ। ਲੋਕ ਉੱਥੇ ਪਰੇਸ਼ਾਨ ਨੇ, ਬਿਮਾਰੀਆਂ ਨਾਲ ਝੁਲਸਦੇ ਪਏ ਨੇ। ਲੱਗਦਾ ਕਿ ਇਹ ਪਾਰਟੀਆਂ ਜਿਹੜੀਆਂ ਆਈਆਂ ਸੀ ਸੱਤਾ ਵਿੱਚ, ਉਹਨਾਂ ਨੂੰ ਚਾਹੀਦਾ ਸੀ ਕਿ ਉਹ ਜਲਦ ਤੋਂ ਜਲਦ ਹੱਲ ਕਰਦੇ ਉਹਨਾਂ ਦਾ ਮਸਲਾ, ਪਰ ਨਹੀਂ ਹੱਲ ਕੀਤਾ ਗਿਆ ਸੀ।
ਦੇਖੋ, ਮੇਰੇ ਪੂਰੇ ਏਜੰਡੇ ਸੀਗਾ।
ਜੀ।
ਮੈਂ ਪਹਿਲਾਂ ਕੰਪਨੀ ਲਿਆਂਦੀ door to door garbage collection.
ਹੂੰ
ਗੱਡੀਆਂ ਆਉਂਦੀਆਂ, ਬੈਲ ਵਜਾਉਂਦੀਆਂ ਤੇ ਰੋਜ਼ ਘਰਾਂ ਤੋਂ ਕੂੜਾ, ਨਹੀਂ ਤੇ ਕੂੜਿਆਂ ਦੇ ਢੇਰ ਲੋਕੀ ਲਿਫਾਫੇ 'ਚ ਪਾਉਂਦੇ ਸੀ। ਸਵੇਰੇ ਸਵੇਰੇ ਸੈਰ ਨੂੰ ਜਾਂਦਿਆਂ ਲਿਫਾਫਾ ਇੱਧਰ ਸੁੱਟਿਆ, ਸੱਜੇ ਖੱਬੇ ਵੇਖ ਕੇ ਇੱਧਰ ਸੁੱਟਤਾ।
ਬਿਲਕੁਲ।
ਸੜਕਾਂ ਤੇ ਢੇਰ ਸੀ ਕੂੜੇ ਦੇ, ਗੰਦਗੀ ਦਾ ਭਰਮਾਰ ਸੀ ਇਸ ਸ਼ਹਿਰ ਦੇ ਵਿੱਚ।
ਹੂੰ ਹੂੰ
ਬਿਲਕੁਲ ਸੜਕਾਂ ਤੋਂ ਕੂੜਾ ਖਤਮ ਕਰਤਾ, ਘਰ ਤੋਂ ਕੂੜਾ ਕਲੈਕਟ ਕਰਨਾ ਡੰਪ ਤੇ ਲੈ ਕੇ। ਉਸ ਤੋਂ ਸੈਕੰਡ ਸਟੈਪ ਸੀਗਾ ਟਰੀਟਮੈਂਟ ਪਲਾਂਟ।
ਜੀ।
ਉਹ ਸਾਰੇ ਕੰਪਨੀਆਂ ਸਾਨੂੰ ਜਿਹੜੀਆਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੀਆਂ ਸੀ ਤੇ ਅਸੀਂ ਇਹ ਕੰਮ ਜਿਹੜਾ ਵਾ ਅੱਜ ਤੱਕ ਕੀਤਾ ਹੋਣਾ ਸੀ, ਟਰੀਟਮੈਂਟ ਪਲਾਂਟ ਲੱਗਾ ਹੋਣਾ ਸੀ।
ਹੂੰ ਹੂੰ ਬਿਲਕੁਲ।
ਪਰ ਲੋਕਾਂ ਨੇ ਮਤਲਬ ਜਿਹੜਾ ਵਾ ਨਾ ਉਹ ਜ਼ਿਆਦਾ ਪਾਉਣ ਦੇ ਚੱਕਰ 'ਚ, ਜਦੋਂ ਸਭ ਕੁਝ ਅਸੀਂ ਕਰ ਰਹੇ ਸੀ, ਸਾਡਾ ਏਜੰਡਾ ਵੱਡਾ ਸੀ, ਇਹਨੂੰ I T city ਬਣਾਉਣਾ ਸੀ, ਇਹਨੂੰ ਮੈਡੀਸਿਟੀ ਬਣਾਉਣਾ ਸੀ।
ਜੀ।
ਤਿੰਨ ਵੱਡੇ ਹਸਪੀਟਲਾਂ ਨਾਲ ਸਾਡੀ ਗੱਲ ਚੱਲਦੀ ਪਈ ਸੀ।
ਹੂੰ ਹੂੰ
ਅਸੀਂ ਕ੍ਰਿਕਟ ਗਰਾਊਂਡ ਦਾ, ਇੰਟਰਨੈਸ਼ਨਲ ਲੈਵਲ ਦੀ ਕ੍ਰਿਕਟ ਗਰਾਊਂਡ ਫਾਈਵ ਸਟਾਰ ਦਾ ਨਕਸ਼ਾ ਥ੍ਰੀ ਡੀ ਬਣਾ ਕੇ ਵੇਖ ਲਿਆ, ਉਹਨੂੰ ਸਕਰੀਨ ਤੇ ਚਲਾ ਕੇ ਪਾਸ ਕਰਤਾ।
ਹੂੰ
ਪੰਜਾਹ ਏਕੜ ਜਗ੍ਹਾ ਲੈਣ ਦਾ ਸਾਡਾ ਸੀਗਾ ਵੀ ਪੰਜ ਛੇ ਕਿਲੋਮੀਟਰ ਅੰਮ੍ਰਿਤਸਰ ਦੇ ਰਾਊਂਡ ਅਬਾਊਟ ਜਗ੍ਹਾ ਲਈਏ ਪੰਜਾਹ ਏਕੜ, ਤੇ ਉੱਥੇ ਅੱਜ ਤੱਕ ਅਸੀਂ ਆਈ ਪੀ ਐਲ ਤੇ ਫਸਟ ਕਲਾਸ ਮੈਚ ਕਰਾ ਦੇਣੇ ਸੀ। ਸਪੋਰਟਸ ਟੂਰਿਜ਼ਮ ਸ਼ੁਰੂ ਹੋਣਾ ਹੈ, ਪੂਰੀ ਦੁਨੀਆ 'ਚ ਲੋਕ ਕ੍ਰਿਕਟ ਖੇਡਣ ਵਾਲੇ, ਕ੍ਰਿਕਟ ਵੇਖਣ ਵਾਲੇ ਆਉਣੇ ਸੀ।
ਬਿਲਕੁਲ।
ਜਿੰਨਾ ਸ਼ਹਿਰਾਂ 'ਚ ਹੈਗੀ ਆ ਨਾ ਕ੍ਰਿਕਟ ਗਰਾਊਂਡ, ਜਦੋਂ ਆਈ ਪੀ ਐਲ ਵਗੈਰਾ ਜਾਂ ਮੈਚ ਹੁੰਦਾ ਨਾ, ਉਹ ਹੋਟਲ ਜਿਹੜੇ ਜਾਂ ਰੈਸਟੋਰੈਂਟ ਉਹ ਭਰੇ ਹੁੰਦੇ ਆ। ਇਹ ਇੱਕ ਰੁਜ਼ਗਾਰ ਦਾ ਸਾਧਨ ਆ।
ਹੂੰ ਹੂੰ ਹੂੰ
ਤਿੰਨ ਵੱਡੇ ਹਸਪੀਟਲ, ਮੇਦਾਂਤਾ, ਟਾਟਾ ਮੈਮੋਰੀਅਲ, ਇੱਕ ਨਿਊ ਚੰਡੀਗੜ੍ਹ ਬਣਾਇਆ। ਮੈਂ ਮੈਡੀਕਲ ਐਜੂਕੇਸ਼ਨ ਵੀ ਸੀ ਮੇਰੇ ਕੋਲ।
ਜੀ।
ਅਸੀਂ ਨਿਊ ਚੰਡੀਗੜ੍ਹ ਟਾਟਾ ਮੈਮੋਰੀਅਲ ਬਣ ਕੇ ਤਿਆਰ ਹੋ ਗਿਆ।
ਹੂੰ ਹੂੰ
ਇੱਕ ਅੰਮ੍ਰਿਤਸਰ ਦੀ ਪਲਾਨ ਸੀ ਸਾਡੀ। ਨਿਯਤੀ ਹਸਪੀਟਲ ਨੀਰਾ ਰਾਡੀਆ ਸ਼ੁਰੂ ਕਰਤਾ ਇੱਥੇ ਮੇਦਾਂਤਾ ਨਾਲ, ਐਨ ਕੇ ਸ਼ਰਮਾ ਸੀ ਪੀ ਐਸ ਸਾਡਾ, ਉਹਨਾਂ ਦੀ ਗੱਲ ਚੱਲਦੀ ਪਈ ਸੀ, ਸਾਡੇ ਆਫੀਸਰਾਂ ਦੀ ਚੱਲਦੀ ਪਈ ਸੀ।
ਜੀ। ਹੂੰ ਹੂੰ
ਇਹ ਤਿੰਨ ਵੱਡੇ ਹਸਪੀਟਲ ਦੇ ਦੋ ਮੈਡੀਕਲ ਕਾਲਜ ਆ ਜਾਣੇ ਸੀ ਤੇ ਇੱਥੇ ਲੋਕਾਂ ਪੂਰੀ ਦੁਨੀਆ 'ਚੋਂ ਇਲਾਜ ਕਰਾਉਣ ਪੰਜਾਬੀਆਂ ਨੇ ਆਉਣਾ ਸੀ, ਕਿਉਂਕਿ ਸਭ ਤੋਂ ਵਧੀਆ ਤੇ ਸਸਤਾ ਇਲਾਜ ਹਿੰਦੁਸਤਾਨ 'ਚ ਆ, ਸਭ ਤੋਂ ਕਾਬਲ ਡਾਕਟਰ ਹਿੰਦੁਸਤਾਨ 'ਚ ਆ।
ਜੀ। ਹੂੰ ਹੂੰ
ਇਹ ਮੇਦਾਂਤਾ ਵਰਗੇ, ਟਾਟਾ ਮੈਮੋਰੀਅਲ ਵਰਗੇ ਵਰਲਡ ਕਲਾਸ ਹਸਪੀਟਲ ਆ। ਤੇ ਇਹ ਟੂਰਿਜ਼ਮ ਸ਼ੁਰੂ ਹੋਣਾ ਸੀ ਸਾਡਾ, ਮੈਡੀਕਲ ਟੂਰਿਜ਼ਮ, health tourism.
ਯਾਨੀ ਕਿ ਜਿਹੜੇ ਸੁਪਨੇ ਲਿੱਤੇ ਆ ਹੁਣ ਉਹ ਪੂਰੇ ਹੋਣਗੇ ਆਉਣ ਵਾਲੇ ਸਮੇਂ 'ਚ।
I T city, I T ਕੰਪਨੀਆਂ ਨਾਲ ਗੱਲ ਹੋ ਗਈ। ਉਹਨਾਂ ਦੇ ਮੁੱਦੇ ਸੀਗੇ ਐਫ ਏ ਆਰ the, height ਦੇ, ਅਪਰੂਵਲਸ ਦੇ।
ਹੂੰ ਹੂੰ ਜੀ।
ਮੈਂ ਤੇ ਸੁਖਬੀਰ ਜੀ ਨੇ ਟੇਬਲ ਤੇ ਬਹਿ ਕੇ ਕੰਪਨੀਆਂ ਦੇ ਸੀਈਓਜ਼ ਨੂੰ ਕਿਹਾ ਕਿ ਮੇਰੇ ਕੋਲ ਡਿਪਾਰਟਮੈਂਟ ਆ, ਮੈਂ ਟੇਬਲ ਤੇ ਬਹਿ ਕੇ ਤੁਹਾਨੂੰ ਅਪਰੂਵਲ ਤੇ ਜੋ ਫੈਸਿਲਿਟੀ ਚਾਹੀਦੀ ਦੇਵਾਂਗੇ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ।
ਹੂੰ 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 ਹੂੰ
ਫਿਰ ਇਨਵੈਸਟਮੈਂਟ ਉਹਨਾਂ ਨੇ ਕਰਨੀ, ਹਸਪੀਟਲਾਂ ਦੀ ਇਨਵੈਸਟਮੈਂਟ ਉਹਨਾਂ ਦੇ ਓਨਰਸ ਨੇ ਕਰਨੀ। ਬਸ ਲੀਡਰ ਹੀ ਨਹੀਂ ਕੋਈ ਹੈਗਾ ਜਿਹੜਾ ਬਾਂਹ ਫੜੇ, ਜਿਹਤੇ ਕੋਈ ਵਿਸ਼ਵਾਸ ਕਰੇ। ਇਹ ਵਿਸ਼ਵਾਸ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਸੁਖਬੀਰ ਸਿੰਘ ਬਾਦਲ ਜੀ ਨੇ ਆਪਣੇ ਵਿਜ਼ਨ ਨਾਲ, ਮੈਂ ਆਪਣੇ ਕੰਮ ਨਾਲ ਤੇ ਵਿਜ਼ਨ ਨਾਲ। ਇਸ ਅੰਮ੍ਰਿਤਸਰ ਨੂੰ ਅਸੀਂ ਗੁੜਗਾਵਾਂ, ਬੰਗਲੌਰ ਤੋਂ ਅੱਗੇ ਲੈ ਕੇ ਜਾਣਾ ਸੀ। ਅਸੀਂ ਤਾਂ ਬਾਰਾਂ ਏਕੜ ਜਗ੍ਹਾ ਰੱਖੀ ਸੀ ਇੱਥੇ ਆਪਣਾ, ਜਿੱਥੋਂ ਜੇਲ੍ਹ ਸ਼ਿਫਟ ਹੋਈ ਆ ਗੁਮਟਾਲਿਓ।
ਹੂੰ ਹੂੰ
ਬਾਰਾਂ ਏਕੜ ਜਗ੍ਹਾ, ਇਹ ਪਾਈਟੈਕਸ ਲੱਗਦਾ ਨਾ, ਚਾਰ ਦਿਨ ਦਾ ਮੇਲਾ ਹੁੰਦਾ ਤੇ ਕਰੋੜਾਂ ਰੁਪਏ ਖਰਚਦੇ, ਇਨਫਰਾਸਟ੍ਰਕਚਰ ਜਿਹੜਾ ਆਰਟੀਫਿਸ਼ੀਅਲ ਬਣਾਉਂਦੇ ਆ।
ਜੀ।
ਤੇ ਉਸ ਤੋਂ ਬਾਅਦ ਉਹ ਉਤਾਰ ਕੇ ਲੈ, ਉਹਨਾਂ ਨੇ ਸਾਨੂੰ ਡਿਮਾਂਡ ਰੱਖੀ, ਅਸੀਂ ਬਾਰਾਂ ਏਕੜ ਜਗ੍ਹਾ ਰੱਖੀ, ਉਹਦਾ ਸੱਤਰ ਕਰੋੜ ਦਾ ਸਾਰਾ ਉਹਦਾ ਬਜਟ ਸੀਗਾ। ਕਿਉਂਕਿ ਇਹ ਲਾਸਟ ਜਿਹੜੀ ਸਰਕਾਰ ਸੀ, ਜਿੰਨੇ ਚਿਰ ਨੂੰ ਅਸੀਂ ਅੰਮ੍ਰਿਤਸਰ ਨੂੰ ਸਵਾਰਿਆ, ਸਾਡੇ ਪੰਜ ਸਾਲ ਲੰਘ ਗਏ ਤਕਰੀਬਨ। ਛੇਆਂ ਕੁ ਮਹੀਨਿਆਂ 'ਚ ਇਹ ਸਾਰੀਆਂ ਪਲੈਨਿੰਗ ਜਿਹੜੀਆਂ, ਇਹਨਾਂ ਨੂੰ ਅਸੀਂ ਅਮਲੀ ਰੂਪ ਦੇਣਾ ਸ਼ੁਰੂ ਕਰਤਾ।
ਜੋ ਸਭ ਕੰਮ ਬਹੁਤ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ।
ਮੈਂ ਤੁਹਾਨੂੰ ਦੱਸਦਾ ਤੇ ਜੇ ਉਹ ਟ੍ਰੇਡ ਸੈਂਟਰ ਬਣ ਜਾਂਦਾ, ਇਹ ਪਾਈਟੈਕਸ ਵਾਂਗੂ ਹਫਤਾ ਨਹੀਂ ਸੀ ਇੱਥੇ ਟ੍ਰੇਡ ਫੇਅਰ ਲੱਗਣਾ, ਇੱਥੇ ਪੂਰਾ ਸਾਲ ਅਲੱਗ-ਅਲੱਗ ਚੀਜ਼ਾਂ ਸ਼ੋਕੇਸ ਹੋਣੀਆਂ ਸੀ।
ਹਾਂ ਹੂੰ
ਬਣਾਉਣ ਵਾਲੇ ਵੀ ਆਉਣੇ ਸੀ, ਇੰਡਸਟਰੀਲਿਸਟ ਇੰਡਸਟਰੀਲਿਸਟ ਵੀ ਤੇ ਖਰੀਦਣ ਵਾਲੇ ਵੀ, ਆਰਡਰ ਦੇਣ ਵਾਲੇ ਆਉਣੇ, ਤੇ ਇੱਥੇ ਚਹਿਲ ਪਹਿਲ, ਫਲਾਈਟਾਂ ਵਧਾਉਣੀਆਂ ਪੈਣੀਆਂ ਸੀ।
ਜੀ।
ਬਾਰਾਂ ਮਹੀਨੇ ਇੱਥੇ ਟੂਰਿਸਟ ਹੋਟਲਾਂ 'ਚ ਰਹਿਣਾ, ਰੈਸਟੋਰੈਂਟ 'ਚ ਖਾਣਾ, ਆਉਣਾ ਜਾਣਾ, ਸ਼ਾਪਿੰਗ ਕਰਨੀ।
ਹੂੰ ਹੂੰ
ਇਹ ਇਕੋਨਮੀ ਦਾ ਇੱਕ ਮਾਡਲ ਸੀਗਾ ਜਿਹੜਾ ਅੰਮ੍ਰਿਤਸਰ 'ਚ ਅਸੀਂ ਬਣਾਉਣਾ ਚਾਹੁੰਦੇ ਸੀ। ਅਸੀਂ ਇਹਨੂੰ ਗੁੜਗਾਵਾਂ, ਬੰਗਲੌਰ ਤੋਂ ਉੱਪਰ ਲੈ ਕੇ ਜਾਣਾ ਸੀ। ਬਹੁਤ ਵੱਡਾ ਨਾਂ ਅੰਮ੍ਰਿਤਸਰ ਸਾਹਿਬ, ਹਰ ਕੰਪਨੀ ਆਪਣੇ ਪਿੱਛੇ ਲਿਖਣਾ ਚਾਹੁੰਦੀ ਆ ਅੰਮ੍ਰਿਤਸਰ ਸਾਹਿਬ, ਉਹਨਾਂ ਦੀ ਇੱਛਾ ਦੇ ਲਈ ਉਹ ਇੱਥੇ ਸੈਮੀਨਾਰ ਕਰਦੇ ਆ, ਕਿਉਂਕਿ ਸਾਰੀਆਂ ਚੇਨਾਂ ਹੋਟਲਾਂ ਦੀਆਂ ਇੱਥੇ ਆ ਗਈਆਂ।
ਹੂੰ
ਹੈਂ, ਉਹ ਲਿਖਣਾ ਚਾਹੁੰਦੇ ਆ, ਪਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਲੀਡਰ ਹਿੱਸਾ ਪਹਿਲਾਂ ਮੰਗਦੇ ਆ, ਕੰਮ ਬਾਅਦ ਚ ਕਰਦੇ ਆ।
ਅੱਜ ਕੰਮ ਆਪਣੇ
ਮੈਨੂੰ ਕਦੀ ਕੋਈ ਇੱਕ ਬੰਦਾ ਪੂਰੇ ਪੰਜਾਬ 'ਚ ਕਹਿ ਦੇ ਮੇਰੇ ਕੋਲ ਕੋਈ ਕੰਮ ਆਇਆ ਹੋਵੇ, ਉਹਨੂੰ ਮੈਂ ਜਾਤ ਪੁੱਛੀ ਹੋਵੇ, ਉਹਨੂੰ ਮੈਂ ਪਾਰਟੀ ਪੁੱਛੀ ਹੋਵੇ ਕਿਹੜੀ ਪਾਰਟੀ ਤੋਂ ਆਇਆ, ਉਹਨੂੰ ਮੈਂ ਉਹਦਾ ਹਲਕਾ ਪੁੱਛਿਆ ਹੋਵੇ ਕਿਹੜੇ ਹਲਕੇ ਤੋਂ ਆਇਆ ਪਹਿਲਾਂ ਦੱਸ, ਤੇ ਮੈਨੂੰ ਮੇਰੇ ਤੇ ਵੱਡਾ ਕਾਂਟਾ ਮਾਰ ਦਿਓ।
ਹੂੰ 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 ਜੀ।
ਇਹ ਇੱਥੋਂ ਬੋਲਦਾ ਪਿਆ, ਪੂਰੇ ਪੰਜਾਬ ਦੇ ਵਿੱਚ ਇੱਕ ਸਿੰਗਲ ਬੰਦਾ ਨਹੀਂ ਮਿਲੂਗਾ ਜਿਹੜਾ ਕਵੇ ਯਾਰ ਅਨਿਲ ਜੋਸ਼ੀ ਬੜਾ ਮਾੜਾ ਬੰਦਾ ਜੇ, ਇਹਨੇ ਸਾਡਾ ਕੰਮ ਕੀਤਾ, ਸਾਡੀ ਜੇਬ ਫੋਲ ਲਈ।
ਹੂੰ ਹੂੰ
ਇੱਕ ਬੰਦਾ ਨਹੀਂ ਮਿਲੂਗਾ ਜਿਹੜਾ ਕੋਈ ਅਫੀਸਰ, ਕੋਈ ਠੇਕੇਦਾਰ, ਕੋਈ ਪ੍ਰਮੋਸ਼ਨ, ਬਦਲੀ, ਕਿਸੇ ਦਾ ਕੰਮ ਕੀਤਾ ਹੋਵੇ, ਕੋਈ ਕਵੇ ਮੈਂ ਦਸ ਪੈਸੇ ਦੀ ਮੰਗਾਰ ਵੀ ਕਦੀ ਫੋਨ ਕਰਕੇ ਪਾਈ ਹੋਵੇ।
ਹੂੰ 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 ਹੂੰ
ਠੀਕ ਹੈ, ਨੋ ਡਾਊਟ ਮੈਨੂੰ ਇਲੈਕਸ਼ਨਾਂ ਦੇ ਵਿੱਚ ਲੋਕੀ ਮੇਰੀ ਸਹਾਇਤਾ ਕਰਦੇ ਆ, ਮੈਨੂੰ ਹੁਣ ਵੀ ਲੋੜ ਆ, ਕਿਉਂਕਿ ਮੈਂ ਤੇ ਲੁੱਟਾਂ ਮਾਰਾਂ ਨਹੀਂ ਕੀਤੀਆਂ। ਮੈਂ ਤੇ ਜੇ ਮੈਂ ਤੇ ਇਹ ਕਿਹਾ, ਆਪਣੀ ਪਾਰਟੀ ਨੂੰ ਵੀ ਕਹਿ ਦਿੱਤਾ, ਮੈਂ ਕਿਹਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਬਹੁਤੀ ਗੱਲ ਮੈਨੂੰ ਕੋਈ ਲੋਕੀ ਸਹਾਇਤਾ ਕਰਨਗੇ ਮੈਂ ਇਲੈਕਸ਼ਨ ਲੜਨ ਵਾਸਤੇ ਠੀਕ ਹੈ, ਨਹੀਂ ਤਾਂ ਮੈਂ ਸਾਈਕਲ ਤੇ ਚੜ੍ਹ ਜਾਊਂਗਾ, ਲੋਕਾਂ ਨੂੰ ਹੋਕਾ ਦੇ ਦੂੰਗਾ ਵੀ ਮੈਂ ਤੇ ਪੰਜ ਸਾਲ ਕੰਮ ਕਰਨਾ।
ਹੂੰ ਬਿਲਕੁਲ।
ਤੇ ਇਹੀ ਆ ਵੀ ਸੇਵਾ ਕੀਤੀ ਆ ਦਸ ਸਾਲ, ਲੋਕਾਂ ਨੂੰ ਪਤਾ, ਕੋਈ ਉਂਗਲ ਨਹੀਂ ਕਰ ਸਕਦਾ ਪੂਰੇ ਪੰਜਾਬ ਦੇ ਵਿੱਚ, ਨਾ ਕਦੀ ਜਾਤ ਪੁੱਛੀ, ਨਾ ਪਾਰਟੀ ਪੁੱਛੀ, ਨਾ ਹਲਕਾ ਪੁੱਛਿਆ ਤੇ ਨਾ ਕਦੀ ਦੋ ਪੈ।
ਹੂੰ
ਤੁਸੀਂ ਇਹ ਦੱਸੋ ਵੀ ਇਹ ਤੇ ਪ੍ਰਭੂ ਰਾਮ ਦੀ ਜਿਹੜੀ ਹੈ ਨਾ ਲੀਲਾ ਸੀਗੀ, ਉਹਨਾਂ ਨੇ ਨਿਮਿਤ ਬਣਾਇਆ, ਇਨਸਾਨ ਨਹੀਂ ਬਣਨਾ, ਡਿਊਟੀਆਂ ਲੱਗਦੀਆਂ। ਮੈਂ ਉੱਨੀ ਸੌ ਨੱਬੇ 'ਚ ਸਭ ਤੋਂ ਵੱਡਾ ਜਿਹੜਾ ਨਾ ਉਹ ਸੰਘਰਸ਼ ਜਿਹੜਾ ਸਮਝ ਲਓ ਜਾਂ ਸਭ ਤੋਂ ਵੱਡਾ ਪ੍ਰਯਾਸ ਮੰਦਿਰ ਬਣਾਉਣ ਦਾ ਨੱਬੇ 'ਚ ਹੋਇਆ ਸੀ, ਤੇ ਤੀਹ ਅਕਤੂਬਰ ਨੂੰ ਉੱਥੇ ਕਾਲ ਹੋਈ ਸੀ ਵੀ ਅਯੁੱਧਿਆ ਪਹੁੰਚਣਾ।
ਹੂੰ ਜੀ। ਜੀ।
ਮੈਂ ਉਦੋਂ ਕਿਸੇ ਪਾਰਟੀ 'ਚ ਨਹੀਂ ਸੀ, ਮੈਂ ਤੇ ਦੋ ਹਜ਼ਾਰ ਤੋਂ ਬਾਅਦ ਜਿਹੜਾ ਵਾ ਬੀਜੇਪੀ 'ਚ ਆਇਆ ਸੀ।
ਹੂੰ ਹੂੰ ਹੂੰ
ਤੇ ਮੈਂ ਵੀ, ਮੇਰੀ ਵੀ ਇਸ ਸੇਵਕ ਦੀ ਡਿਊਟੀ ਲੱਗੀ, ਰਾਮ ਜੀ ਨੇ ਮੇਰੀ ਵੀ ਡਿਊਟੀ ਲਾਈ, ਮੈਂ ਤੇਈ ਕਾਰ ਸੇਵਕ ਲੈ ਕੇ ਅਯੁੱਧਿਆ ਗਿਆ ਸੀ।
ਜੀ।
ਮੁਲਾਇਮ ਸਿੰਘ ਯਾਦਵ ਦਾ ਇੱਕ ਸੀਗਾ ਵੀ ਅਯੁੱਧਿਆ 'ਚ ਪਰਿੰਦਾ ਪਰ ਨਹੀਂ ਮਾਰ ਸਕਦਾ, ਕਰਫਿਊ ਲਾਤਾ।
ਹੂੰ ਹੂੰ ਹੂੰ
ਗਾਜ਼ੀਆਬਾਦ ਤੋਂ ਬਾਅਦ ਸਭ ਕੁਝ ਬੰਦ ਸੀਗਾ, ਪੁਲਿਸ ਹੀ ਪੁਲਿਸ ਸੀਗੀ।
ਜੀ।
ਅਸੀਂ ਟ੍ਰੇਨ 'ਚ ਬਹਿ ਗਏ, ਅਸੀਂ ਉੱਥੇ ਫੜੇ ਗਏ ਪਹਿਲਾਂ, ਫਿਰ ਛੁੱਟ ਛੁੱਟ ਕੇ ਤੇਈ ਲੈ ਕੇ ਗਏ, ਪਰ ਗਿਆਰਾਂ ਅਸੀਂ ਅਯੁੱਧਿਆ ਪਹੁੰਚ ਗਏ ਸੌ ਕਿਲੋਮੀਟਰ ਤੁਰ ਕੇ।
ਹੂੰ ਹੂੰ ਕੀ ਬਾਤ।
ਅਸੀਂ ਸੌ ਕਿਲੋਮੀਟਰ ਤੁਰ ਕੇ ਕਿੰਨੀਆਂ ਮੁਸ਼ਕਲਾਂ, ਰਾਤ ਰਾਤ ਤੁਰਦੇ ਸੀ, ਦਿਨੇ ਲੁਕਦੇ ਸੀ, ਕਮਾਦ 'ਚ ਲੁੱਕ ਗਏ, ਕਿਤੇ ਹੋਰ ਬਾਗ 'ਚ ਲੁੱਕ ਗਏ, ਤੁਰਦੇ ਨਹੀਂ ਸੀ, ਕਿਤੇ ਪੁਲਿਸ ਵੇਖ ਲੂਗੀ ਫੜ ਕੇ ਲੈ ਜਾਂਦੀ।
ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਜੇਲ੍ਹਾਂ 'ਚ ਚਲੇ ਗਏ।
ਐਡਾ ਮੁਸ਼ਕਿਲ ਹਾਲਾਤ ਸੀ, ਬਿਲਕੁਲ ਬਿਲਕੁਲ।
ਸਾਡੇ ਵੀ ਮਤਲਬ ਬਾਰਾਂ ਅਸੀਂ ਪਹੁੰਚੇ, ਗਿਆਰਾਂ ਫੜੇ ਗਏ ਰਾਹ 'ਚ ਹੀ।
ਹੂੰ ਹੂੰ ਹੂੰ
ਤੇ ਉਹ ਵੀ ਜਿਹੜੇ ਮਿਲੇ ਕਦੀ ਕੋਈ ਇੱਥੋਂ ਵਿਛੜੇ ਤੇ ਜਾ ਕੇ ਲਖਨਊ ਮਿਲੇ, ਬਾਕੀ ਅਸੀਂ ਦੋ ਰਹਿ ਗਏ ਲਖਨਊ, ਬਾਕੀ ਮਿਲੇ ਸਾਨੂੰ ਮਤਲਬ ਦਸ ਬੰਦੇ ਜਾ ਕੇ ਸਟੇਸ਼ਨ ਤੇ।
ਹੂੰ ਹੂੰ
ਤੇ ਅਸੀਂ ਲਖਨਊ ਤੋਂ ਫੇਰ ਟ੍ਰੇਨ ਲਈ ਪਹਿਲਾਂ ਤੇ ਇਸ ਤਰ੍ਹਾਂ ਹੀ ਮਤਲਬ ਜਿਹੜਾ ਲਖਨਊ ਤੋਂ ਫੇਰ ਫੇਰ ਜਾ ਕੇ ਰਾਹ ਦੇ ਵਿੱਚ ਸਾਨੂੰ ਪੁਲਿਸ ਨੇ ਗੱਡੀ ਰੋਕ ਲਈ, ਭੱਜ ਭੁੱਜ ਕੇ ਨਿਕਲ ਗਏ ਤੇ ਕਮਾਦਾਂ ਪੈਲੀਆਂ ਤੋਂ ਹੁੰਦੇ ਹੋਏ ਸੌ ਕਿਲੋਮੀਟਰ ਮੰਡ 'ਚ ਵੀ ਸੁੱਤੇ, ਸਰਯੂ ਦੇ ਦਰਿਆਵਾਂ ਦੇ ਵਿੱਚੋਂ ਲੰਘਦੇ ਹੋਏ ਬੇੜੀ ਥਾਣੀ ਅਸੀਂ ਦਰਿਆ ਪਾਰ ਕੀਤਾ ਪਿੰਡਾਂ ਦੇ ਵਿੱਚੋਂ ਦੀ। ਤੇ ਅਯੁੱਧਿਆ ਪਹੁੰਚ ਕੇ ਦਿਮਾਗ 'ਚ ਇੱਕੋ ਹੀ ਤੇ ਰਾਮ ਲੱਲਾ ਹਮ ਆਏਂਗੇ ਮੰਦਰ ਵਹੀਂ ਬਣਾਏਂਗੇ।
ਹੂੰ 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 ਹੂੰ
ਹੈਂ।
ਤੇ ਉਹ ਤੇ ਤੇ ਹੁਣ ਇਹ ਜੇ ਆਖਣ ਵੀ ਇਹ ਐਮਬੈਸਡਰ ਨੂੰ, ਜਿਹੜੇ ਪੈਰਾਸ਼ੂਟਰ ਨੂੰ ਲੈ ਕੇ ਆਏ ਆ, ਵੀ ਹੁਣ ਰਾਮ ਮੰਦਿਰ ਕਰਕੇ ਇਹਨੂੰ ਵੋਟਾਂ ਪਾ ਦਿਓ।
ਹੂੰ ਹੂੰ
ਹੁਣ ਰਾਮ ਮੰਦਿਰ ਕਰਕੇ ਮੈਂ ਤੇ ਮੰਗੀ ਨਹੀਂ ਵੋਟ, ਮੈਂ ਤੇ ਆਪਣੇ ਕੰਮ, ਇੱਕ ਬੰਦਾ ਜਿਹੜਾ ਆਪਣੇ ਕੰਮ ਕਰਕੇ ਵੋਟ ਮੰਗ ਰਿਹਾ, ਕੋਈ ਰਾਮ ਰਾਮ ਮੰਦਿਰ ਕਰਕੇ, ਠੀਕ ਹੈ।
ਬਿਲਕੁਲ।
ਜੇ ਰਾਮ ਮੰਦਿਰ ਕਰਕੇ ਪੈਣੀ ਤੇ ਫਿਰ ਅਨਿਲ ਜੋਸ਼ੀ ਦਾ ਰਾਈਟ ਬਣਦਾ। ਉਹਦਾ ਤੇ ਕੋਈ ਰਾਈਟ ਨਹੀਂ, ਉਹ ਤੇ ਕਿਤੇ ਹਾਈ ਕਮਿਸ਼ਨਰ ਹੋਊਗਾ ਉਸ ਟਾਈਮ ਤੇ, ਜਾਂ ਕਿਤੇ ਐਮਬੈਸਡਰ ਹੋਊਗਾ, ਕਿਤੇ ਯੂਰਪ ਦੇ ਵਿੱਚ ਮੌਜਾਂ ਲੈ ਰਹੇ ਹੋਣਗੇ।
ਹੂੰ ਹੂੰ ਹੂੰ
ਤੇ ਅਸੀਂ ਸੰਘਰਸ਼ ਕਰ ਰਹੇ ਸੀ ਮੰਦਿਰ ਬਾਰੇ।
ਹੂੰ ਹੂੰ
ਹੁਣ ਮੰਦਿਰ ਦੀ ਵੀ ਵੋਟ ਪੈਣੀ ਤੇ ਅਨਿਲ ਜੋਸ਼ੀ ਨੂੰ ਪੈਣੀ ਚਾਹੀਦੀ ਹੈ ਕਿ ਉਹਨੂੰ ਪੈਣੀ ਚਾਹੀਦੀ ਹੈ? ਪਰ ਮੈਂ ਫਿਰ ਵੀ ਆਪਣੇ ਕੰਮ ਕਰਕੇ ਵੋਟ ਮੰਗਦਾ। ਕੋਈ ਪਾਰਟੀ ਕਰਕੇ ਮੰਗਦਾ ਪਿਆ, ਕੋਈ ਧਰਮ ਕਰਕੇ ਮੰਗਦਾ ਪਿਆ, ਕੋਈ ਕਾਸੇ ਕਰਕੇ।
ਹੂੰ
ਅਨਿਲ ਜੋਸ਼ੀ ਪਾਰਟੀ ਦੇ ਨਾਲ ਆਪਣੇ ਕੰਮ ਕਰਕੇ ਵੋਟ ਮੰਗਦਾ ਪਿਆ। ਮੈਂ ਤੇ ਆਨਾ, ਮੈਨੂੰ ਆਂਦੇ, ਮੈਨੂੰ ਮੈਨੂੰ ਜਦੋਂ ਤੁਸੀਂ ਇਹ ਸਵਾਲ ਕਰਦੇ ਨਾ ਮੁਕਾਬਲਾ ਕਿਹਦਾ, ਮੈਂ ਕਿਹਾ ਜਿਹੜਾ ਆਪਣਾ ਇੱਕ ਕੰਮ ਗਿਣਾ ਦੂੰ ਨਾ ਵੀ ਮੈਂ ਇਹ ਕੀਤਾ ਅਨਿਲ ਜੋਸ਼ੀ ਦਾ, ਉਹਦੇ ਨਾਲ ਮੁਕਾਬਲਾ।
ਮੁਕਾਬਲਾ ਕਿਹਦਾ ਰਹੇ, ਕਿਹਦੇ ਨਾਲ ਰਹੇਗਾ ਅੰਮ੍ਰਿਤਸਰ ਦੇ ਵਿੱਚ ਅਨਿਲ ਜੋਸ਼ੀ ਦਾ? ਜੀ ਜੀ ਜੀ। ਉਹਦੇ ਨਾਲ ਮੁਕਾਬਲਾ।
ਹੁਣ ਤੁਸੀਂ ਇਹ ਜਿਹੜਾ ਕਾਂਗਰਸ ਮੌਜੂਦਾ ਐਮਐਲ ਐਮਪੀ ਆ ਕਾਂਗਰਸ ਦਾ, ਦੋ ਟਨਿਓਰ ਮਿਲੀਆਂ, ਜਿਨ੍ਹਾਂ ਨੇ ਦਸ ਸਾਲ ਲਾ ਲਏ ਤੇ ਉਹ ਖੁਦ ਨਾਲੇ ਤੇ ਰਹਿੰਦੇ ਆ, ਤੇ ਕਿਸੇ ਨੂੰ ਕੀ ਆਸ ਹੋ ਸਕਦੀ ਸੀ?
ਜੀ। ਹੂੰ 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 ਹੂੰ
ਜਿਹੜਾ ਬੰਦਾ ਖੁਦ ਨਾਲੇ ਦੀ ਬੋਚ ਰਹਿੰਦਾ, ਨਾਲੇ ਦੇ ਉੱਤੇ, ਤੇ ਇੱਕ ਪ੍ਰਾਈਵੇਟ ਮਿਲ ਜਿਹੜੀ ਆ ਉਹ ਇੱਕ ਕਿਲੋਮੀਟਰ ਆਪਣੇ ਜਿਹੜਾ ਵਾ ਅੱਗੋਂ ਛੱਤ ਲਿਆ, ਸਹੀ ਕਰ ਲਿਆ।
ਬਿਲਕੁਲ। ਆਪੇ ਸਹੀ ਕਰ ਦਿੰਦੀ ਉਹ। ਹਾਂ ਹਾਂ।
ਤੇ ਸਰਕਾਰ ਯਾਰ ਐਮਪੀ ਵੀਹ ਲੱਖ ਵੋਟਰ ਦਾ ਕਿੱਡਾ ਵੱਡਾ, ਇਹ ਕੰਮ ਵੀ ਅਨਿਲ ਜੋਸ਼ੀ ਕਰੂਗਾ।
ਹੂੰ
ਜੇ ਅੱਗੇ ਇੱਕ ਨਾਲਾ ਬੰਦ ਕੀਤਾ ਹੈ ਪੂਰੇ ਪੰਜਾਬ ਦੇ ਵਿੱਚ ਅਨਿਲ ਜੋਸ਼ੀ ਨੇ ਇੱਕ ਗੰਦਾ ਨਾਲਾ ਬੰਦ ਕਰਕੇ ਫੋਰ ਲੇਨ ਸੜਕ ਬਣਾਤੀ, ਤੇ ਇਹ ਕ੍ਰੈਡਿਟ ਵੀ ਕ੍ਰੈਡਿਟ ਵੀ ਅਨਿਲ ਜੋਸ਼ੀ ਲਊਗਾ।
ਹੂੰ
ਇਹ ਨਾਲਾ ਜਿਹੜਾ ਨਾ ਟਕਾ ਕੇ ਇੱਥੇ ਸੈਰਗਾਹ ਬਣਾਊਗਾ, ਤੇ ਮੈਂ ਇਸ ਐਮਪੀ ਨੂੰ ਵੀ ਰਾਹਤ ਦਊਂਗਾ ਵੀ ਤੂੰ ਹੁਣ ਸੁੱਖ ਵਧੀਆ ਤਰੀਕੇ ਨਾਲ ਰਹਿ।
ਹੂੰ ਹੂੰ ਅੱਛਾ, ਲੋਕ ਚੁਣਦੇ ਇੱਕ ਨੇਤਾ ਨੂੰ ਚੁਣਦੇ ਆ, ਚਾਹੇ ਕੌਂਸਲਰ ਹੈ, ਚਾਹੇ ਐਮਐਲਏ ਹੈ, ਚਾਹੇ ਐਮਪੀ ਹੈ। ਜਦੋਂ ਚੁਣਿਆ ਜਾਂਦਾ ਤਾਂ ਉਹਦੇ ਸਿਧਾਂਤ ਉੱਤੇ ਚੱਲਿਆ ਜਾਂਦਾ ਕਿ ਜੋ ਸਾਡਾ ਨੇਤਾ ਕਹਿੰਦਾ ਉਸ ਤਰ੍ਹਾਂ ਕਰਾਂਗੇ। ਜਦੋਂ ਨੇਤਾ ਦੇ ਵਿੱਚ ਆਪਸ ਵਿੱਚ ਕੁਰਸੀਆਂ ਚੱਲ ਪੈਣ ਤੇ ਉਹ ਕਿਸ ਤਰ੍ਹਾਂ ਅਸੀਂ ਉਹਨੂੰ ਦੇਖਾਂਗੇ?
ਉਹ ਜਲੂਸ ਮੈਂ ਵੇਖਿਆ ਇਹਨਾਂ ਦਾ ਨਿਕਲਦਾ ਤੇ ਰਾਜਪੁਰੇ ਕਿ ਪਤਾ ਨਹੀਂ ਕਿੱਥੇ ਮੀਟਿੰਗ ਸੀ।
ਜੀ ਜੀ, ਖੰਨੇ ਖੰਨੇ।
ਮੈਨੂੰ ਤਾਂ ਟਾਈਮ ਨਹੀਂ ਲੱਗਦਾ ਪਿਆ ਨਾ ਵੀ ਮੈਂ ਖਬਰਾਂ ਵੇਖਾਂ, ਨਿਊਜ਼ ਵੇਖਾਂ, ਜੋ ਇਹ ਹੁੰਦਾ ਪਿਆ ਉਹ ਵੇਖਾਂ। ਪਰ ਇਹ ਆ ਵੀ ਇਹ ਕਿਸੇ ਨੇ ਮੈਨੂੰ ਵਿਖਾਈ ਪਿਆ, ਵੇਖੋ ਕੀ ਛਿੱਤਰੋ ਛਿੱਤਰੀ ਹੋਣ ਡਿਆ।
ਹੂੰ
ਇਹ ਕਲੈਸ਼ ਤਾਂ ਵਾ ਵੀ ਬੀਜੇਪੀ ਨੇ ਆਪਣੀ ਲੀਡਰਸ਼ਿਪ ਸਾਰੀ ਖਤਮ ਕਰਤੀ ਆ।
ਜੀ।
ਇਹਨਾਂ ਨੇ ਸਾਰਾ ਸਟੇਜ ਦੇ ਉੱਤੇ ਕਾਂਗਰਸੀਕਰਨ ਕਰਤਾ ਇਹਦਾ। ਆਈਡੀਆਲੋਜੀ ਦੀ ਹੁਣ ਕੋਈ ਗੱਲ ਨਹੀਂ ਹੈਗੀ। ਇਹ ਤਾਂ ਵਿਚਾਰਾ ਵੋਟਰ ਐਵੇਂ ਝੰਡਾ ਚੁੱਕ ਕੇ ਆਂਦਾ, ਨਹੀਂ ਜੀ ਵਿਚਾਰਧਾਰਾ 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 ਕਿੱਥੇ ਰਹਿ ਗਈ?
ਹੂੰ ਹੂੰ ਹੂੰ
ਉਹ ਜਿਹੜੇ ਸਾਰੀ ਉਮਰ ਅਪੋਜ਼ ਕਰਦੇ ਰਹੇ, ਜਿਹੜੇ ਇਸ ਵਿਚਾਰਧਾਰਾ ਦੇ ਉੱਤੇ ਅਟੈਕ ਕਰਦੇ ਰਹੇ, ਉਹ ਤਾਂ ਤੁਸੀਂ ਸਟੇਜ ਤੇ ਬਹਾ ਲਿਆ। ਤੇ ਜਿਹੜੇ ਲੜਦੇ ਰਹੇ ਚਾਲੀ ਸਾਲ, ਪੈਂਤੀ ਸਾਲ ਜਾਂ ਪੰਜਾਹ ਸਾਲ ਜਾਂ ਸੱਠ ਸਾਲ ਵਿਚਾਰਧਾਰਾ ਤੇ, ਸੱਤਾ ਨਹੀਂ ਵੇਖੀ, ਤੇ ਸੱਤਾ ਦਾ ਮਾੜਾ ਮੋਟ ਵੀ ਟਾਈਮ ਆਇਆ ਤੇ ਉਹ ਸਾਰਾ ਕਾਂਗਰਸ ਨੂੰ ਬਹਾ ਲਿਆ ਉੱਤੇ।
ਹੂੰ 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 ਬਿਲਕੁਲ। ਹੂੰ ਹੂੰ
ਤੇ ਇਹ ਵਿਚਾਰਿਆਂ ਦੇ ਪੱਲੇ ਕੀ ਰਹਿ ਗਿਆ ਬੀਜੇਪੀ ਵਾਲਿਆਂ ਦੇ?
ਹੂੰ ਹੂੰ ਬਿਲਕੁਲ।
ਉਹ ਵਿਚਾਰੇ ਕਲਪੇ ਲੜਦੇ ਪਏ ਆਪਸ 'ਚ। ਜਿਹੜੇ ਨਵੇਂ ਆਏ ਨਾ, ਉਹ ਚੌਧਰੀ ਬਹਿ ਗਏ ਆ ਕੇ, ਕਿਉਂਕਿ ਉਹ ਤਾਂ ਬਾਕੀ ਪਾਰਟੀਆਂ ਦੇ ਹੰਡੇ ਵਰਤੇ ਆ, ਉਹਨਾਂ ਨੂੰ ਤਰੀਕਾ ਆਉਂਦਾ। ਤੇ ਇਹ ਵਿਚਾਰੇ ਭੋਲੇ ਭਾਲੇ ਜਿਹੜੇ ਆ, ਉਹ ਪਿੱਛੇ ਪੰਜਵੀਂ ਕੁਰਸੀ ਤੇ ਚੱਲ ਗਏ।
ਬਿਲਕੁਲ।
ਲੀਡਰ ਵੀ ਜਿਨ੍ਹਾਂ ਨੇ ਬਗੈਰ ਸੱਤਾ ਤੋਂ ਸੰਘਰਸ਼ ਕੀਤਾ, ਇਹ ਹੁਣ ਜੁੱਤੀ ਜੁੱਤੀ ਇਹ ਹੋ ਰਹੀ ਹੈ ਵੀ ਉਹ ਵਿਚਾਰੇ ਜਿਹੜੇ ਨਾ ਪੰਜਾਹ ਪੰਜਾਹ ਸਾਲ ਸੰਘਰਸ਼ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਉਹ ਪਿੱਛੇ ਕਰਤਾ, ਸਟੇਜ ਤੇ ਸਾਰਾ ਕਾਂਗਰਸੀ ਬਹਿ ਗਿਆ।
ਹੂੰ ਹੂੰ
ਤੇ ਇਹ ਹੋਣਾ ਹੀ ਆ, ਬਹੁਤ ਜ਼ਿਆਦਾ ਹੋਣਾ।
ਹੂੰ ਹੂੰ ਮੇਰਾ ਆਖਰੀ ਸਵਾਲ ਹੈ ਬਦਲਾਵ ਨੂੰ ਲੈ ਕੇ।
ਤੇ ਪੰਜ ਸਾਲ ਦੀ ਹੈਗੀ ਆ, ਉਹਦੇ ਤਿੰਨ ਸਾਲ ਬਾਕੀ ਆ, ਤੇ ਲੋਕਾਂ ਆਪ ਸੇੜੀ ਆ।
ਬਿਲਕੁਲ।
ਹੁਣ ਲੋਕਾਂ ਨੂੰ ਕਈ ਉਪਾਅ ਕਰਨੇ ਪੈਣਗੇ।
ਹੂੰ ਹੂੰ ਹੂੰ
ਇੱਕ ਉਪਾਅ ਤੇ ਆਹ ਵਾ ਤੇ ਇਹਨਾਂ ਤੋਂ ਇੱਕ ਕੁਛ ਥੋੜਾ ਜਿਹਾ ਭਾਰ ਜਿਹੜਾ ਲਾਉਣ ਦਾ ਟਾਈਮ ਆ ਗਿਆ।
ਜੀ।
ਇਹ ਤੇਰਾਂ ਜ਼ੀਰੋ ਆਂਦੇ ਆ ਨਾ, ਤੇ ਇੱਕ ਪਾਸੇ ਜ਼ੀਰੋ ਆ, ਇੱਕ ਪਾਸੇ ਤੇਰਾਂ।
ਹੂੰ
ਇਹਨਾਂ ਨੂੰ ਜ਼ੀਰੋ ਵਾਲੇ ਪਾਸੇ ਕਰ ਦੇਣ ਤੇ ਥੋੜਾ ਜਿਹਾ ਭਾਰ ਇਸ ਸਾਢ ਸਤੀ ਦਾ ਲੱਥ ਜੂਗਾ। ਸਾਹ ਲੈਣ ਜੋਗੇ ਅਸੀਂ ਕਰ ਦਾਂਗੇ, ਅਸੀਂ ਸਾਹ ਲੈਣ ਜੋਗੇ ਕਰ ਦਾਂਗੇ, ਕਿਉਂਕਿ ਆਪਣਾ ਤੇ ਰਿਕਾਰਡ ਆ।
ਹੂੰ ਹੂੰ ਬਿਲਕੁਲ।
ਜਿਹੜਾ ਮਰਜ਼ੀ ਬਾਹੋਂ ਫੜ ਲੇ, ਜਿਹੜਾ ਮਰਜ਼ੀ ਫੋਨ ਕਰੇ, ਕਦੀ ਫੋਨ ਇਗਨੋਰ ਨਹੀਂ ਹੋਇਆ। ਇਹ ਡੇਢ ਮਹੀਨਾ ਜ਼ਰੂਰ ਆ ਵੀ ਹੁਣ ਮੈਂ ਮੀਟਿੰਗਾਂ 'ਚ ਆ, ਪ੍ਰੋਗਰਾਮਾਂ 'ਚ ਆ, ਸਪੀਚ ਕਰਦਾ ਪਿਆ, ਇੰਟਰਵਿਊ ਕਰਦਾ ਪਿਆ।
ਹੂੰ ਹੂੰ ਹੂੰ
ਮੈਂ ਮਾਫੀ ਚਾਹੂੰਗਾ ਸਭ ਕੋਲੋਂ ਕਿ ਮੇਰੇ ਕੋਲ ਫੋਨ ਇੰਨਾ ਡੇਢ ਮਹੀਨੇ ਦੇ ਵਿੱਚ ਨਹੀਂ, ਪਰ ਮੇਰਾ ਮੰਤਰੀ ਹੁੰਦਿਆਂ, ਐਮ ਐਲ ਏ ਹੁੰਦਿਆਂ, ਜਿੰਨਾ ਮਰਜ਼ੀ ਕੰਮ ਹੋਵੇ, ਰਾਤ ਬਾਰਾਂ ਇੱਕ ਵਜੇ ਤੱਕ ਫੋਨ ਆਉਂਦਾ ਇਹਨੂੰ, ਜਾਂ ਫੋਨ ਚੁੱਕਿਆ ਜਾਂਦਾ ਸੀ ਜਾਂ ਬੈਕ ਕਾਲ ਹੁੰਦੀ ਸੀ।
ਬਿਲਕੁਲ। ਹੂੰ ਹੂੰ
ਅੱਜ ਤੱਕ ਮੰਤਰੀ ਹੁੰਦਿਆਂ ਵੀ ਕਿਸੇ ਦਾ ਫੋਨ ਮਿਸ ਨਹੀਂ ਹੋਇਆ ਤੇ ਨਾ ਹੋਊਗਾ।
ਬਿਲਕੁਲ।
ਪਰ ਇਹ ਮਾਫੀ ਆ, ਤੇ ਇਸ ਕਰਕੇ ਇਹ ਬਦਲਾਅ ਬਦਲੂਬ ਦੀਆਂ ਗੱਲਾਂ, ਗੱਪਾਂ, ਝੂਠ, ਸਾਢੇ ਤਿੰਨ ਸੌ ਕਿਲੋ ਰੁਪਏ ਕਿਲੋ ਗੋਭੀ ਵੇਚਾਂਗੇ, ਪਰਾਲੀ ਦਾ ਤੇਲ। ਉਹ ਪਰਾਲੀ ਦਾ ਤੇਲ ਤੇ ਗੁਰੂ ਜੀ ਉਹ ਕਿਸਾਨ ਆਂਦੇ ਸਾਡੀ ਜ਼ਮੀਨ ਸਾਫ਼ ਕਰ ਦਿਓ, ਪਰਾਲੀ ਲੈ ਜਾਓ, ਸਾਨੂੰ ਅੱਗ ਲਾਉਣੀ ਪੈਂਦੀ, ਅਸੀਂ ਵੀ ਬਿਮਾਰ ਹੁੰਦੇ, ਲੋਕੀ ਬਿਮਾਰ ਹੁੰਦੇ ਆ, ਸਾਡੇ ਗਲੋਂ ਲਾਹ ਦੋਏ, ਪਰਚੇ ਵੀ ਹੁੰਦੇ ਆ, ਤੇ ਪਰਾਲੀ ਲੈ ਜਾਓ, ਜਿੱਥੇ ਮਰਜ਼ੀ ਤੇਲ ਕੱਢ ਲਿਓ, ਜੋ ਮਰਜ਼ੀ ਕਰ ਲਿਓ।
ਹੂੰ ਹੂੰ ਬਿਲਕੁਲ।
ਗੋਭੀ ਸਾਢੇ ਤਿੰਨ ਸੌ ਰੁਪਏ ਕਿਲੋ ਵੇਚਣ ਨੂੰ ਫਿਰਦੇ ਆ, ਪਾਪੜ ਵੜੀਆਂ ਦੇ ਅਸੀਂ ਉੱਥੇ ਵਾਲਮਾਰਟ 'ਚ ਵਿਕਾਵਾਂਗੇ, ਇਹੋ ਜਿਹੀਆਂ ਗੱਲਾਂ। ਇਹ ਸਾਰੇ ਸਬਜ਼ ਸਬਜ਼ ਬਾਗ ਆ ਨਾ, ਲੋਕਾਂ ਦੇ ਦਿਮਾਗ ਨੂੰ ਆਪਣੇ ਕੰਟਰੋਲ 'ਚ ਕਰਨ ਦੇ ਤਰੀਕੇ ਵੀ ਲੋਕੀ ਹਵਾ 'ਚ ਉੱਡਣ।
ਲੱਗਦਾ ਇਸ ਤਰ੍ਹਾਂ ਹੋ ਜਾਏਗਾ ਕੁਛ?
ਫੇਰ ਉਹ ਦੋ ਵਾਰੀ ਹਵਾ 'ਚ ਉੱਡ ਲਿਆ ਲੋਕਾਂ, ਕੈਪਟਨ ਨੇ ਉਡਾਇਆ ਇੱਕ ਵਾਰੀ, ਪਿਆ ਨਾ ਜੋ ਭੁਗਤਣਾ ਪਿਆ ਉਹ ਲੋਕਾਂ ਦੇ ਸਾਹਮਣੇ ਅਵੇਅਰ ਹੋ ਗਏ ਲੋਕੀ ਹੁਣ। ਹੈਂ ਨਾ ਸਾਢੇ ਤਿੰਨ ਸੌ ਰੁਪਏ ਕਿਲੋ ਗੋਭੀ ਇਹਨਾਂ ਵੇਚਣੀ ਆ, ਕਿਸਾਨ ਤੇ ਉਹਨਾਂ ਨੂੰ ਦਸ ਰੁਪਏ ਕਿਲੋ ਦੀ ਐਮ ਐਸ ਪੀ ਦੇ ਦਿਓ, ਹਜ਼ਾਰ ਰੁਪਏ ਕੁਇੰਟਲ।
ਬਿਲਕੁਲ।
ਘੱਟ ਹੀ ਕਹਿੰਦਾ ਹੋਵੇ, ਪਰ ਮੈਂ ਕਹਿੰਦਾ ਦਸ ਰੁਪਏ ਕਿਲੋ, ਹਜ਼ਾਰ ਰੁਪਏ ਕੁਇੰਟਲ ਐਮ ਐਸ ਪੀ ਦੇ ਦਿਓ ਤੇ ਤਿੰਨ ਸੌ ਚਾਲੀ ਰੁਪਏ ਕਿਲੋ ਕਮਾਓ ਉਹਦੇ।
ਹੂੰ ਹੂੰ ਹੂੰ
ਹੁਣ ਜੇ ਦਾਦਾ ਜੀ ਨੇ ਚੰਗਾ ਕੰਮ ਕੀਤਾ, ਲੋਕਾਂ ਮੰਨਿਆ, ਪਰ ਉਹਨਾਂ ਐਸ ਜੀ ਪੀ ਸੀ ਦੇ ਫਾਊਂਡਰ ਸੀ, ਜੋ ਮੈਨੂੰ ਲੋਕੀ ਕਹਿੰਦੇ ਆ, ਕਿਉਂਕਿ ਮੈਂ ਤੇ ਇਤਿਹਾਸ ਜਾਣਦਾ ਨਹੀਂ ਸੀ ਐਸ ਜੀ ਪੀ ਸੀ ਦਾ, ਲੋਕਾਂ ਦੱਸਿਆ ਵੀ ਸਮੁੰਦਰੀ ਸਾਹਿਬ ਨੇ ਉਹਨਾਂ ਨੇ ਤੇ ਬਣਾਈ ਆਪਣਾ ਜਿਹੜੀ ਆ ਐਸ ਜੀ ਪੀ ਸੀ ਦੇ ਫਾਊਂਡਰ ਸੀਗੇ, ਤੇ ਐਸ ਜੀ ਪੀ ਸੀ ਨੂੰ ਤੋੜਿਆ ਹਰਿਆਣੇ 'ਚ, ਦਿੱਲੀ 'ਚ ਕਬਜ਼ਾ, ਫਿਰ ਪਟਨਾ ਸਾਹਿਬ ਤੇ ਹਜੂਰ ਸਾਹਿਬ ਬੋਰਡ ਚੇਂਜ ਕਰਤੇ।
ਬਿਲਕੁਲ। ਹੂੰ ਬਿਲਕੁਲ ਜੀ।
ਕਦੀ ਕਾਂਗਰਸ ਨੇ ਇਹ ਕੰਮ ਨਹੀਂ ਕੀਤਾ, ਤੇ ਜਿਨ੍ਹਾਂ ਨੇ ਇਹ ਕੁਝ ਕੀਤਾ ਪੰਜਾਬ ਦੇ ਲੋਕ ਆਂਦੇ ਵੀ ਧਰਮ 'ਚ ਦਖਲ ਆ ਸਾਡੇ 'ਚ, ਸਾਡੀ ਤੇ ਇਹ ਜਿਹੜੀ ਆ ਪੰਥ ਦੀ ਜਮਾਤ ਆ ਸਾਡੀ ਸੁਪਰੀਮ ਕੋਰਟ ਜਾਂ ਆਪਣਾ ਮਤਲਬ ਐਸਜੀਪੀਸੀ ਸਾਡੀ ਸੁਪਰੀਮ ਸੰਸਥਾ ਵਾ ਧਾਰਮਿਕ, ਤੇ ਉੱਚ ਦਖਲ ਦੇ ਦਿੱਤਾ।
ਹੂੰ ਜੀ ਹੂੰ ਹੂੰ ਹੂੰ
ਤੇ ਇਹਨਾਂ ਨੂੰ ਤੇ ਚਾਹੀਦਾ ਸੀ ਸਟੈਂਡ ਲੈਣਾ ਵੀ ਜਿਸ ਜਿਨ੍ਹਾਂ ਨੇ ਇਹ ਤੋੜ ਭੰਨ ਕੀਤੀ ਆਪਣੇ ਦਾਦਾ ਜੀ ਦੇ ਨਾਂ ਦੇ ਉੱਤੇ, ਉਹ ਸਟੈਂਡ ਲੈਂਦੇ ਵੀ ਅਸੀਂ ਇਹ ਤੋੜਨ ਵਾਲਿਆਂ ਦੇ ਖਿਲਾਫ ਆ, ਮੈਂ ਉਹਨਾਂ ਦੇ ਸੰਘਰਸ਼ ਨੂੰ ਅੱਗੇ ਵਧਾਊਂਗਾ, ਜਿੰਨਾ ਜੋ ਬਣਾਇਆ ਸੀ ਵਾਪਸ ਲਿਆਉਂਗਾ। ਇਹ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਦੇ ਪਏ। ਇਹ ਤੇ ਹਵਾਲੇ ਹਾਲ ਹੈ।
ਸੋ ਸੋ ਧੰਨਵਾਦ ਜੋਸ਼ੀ ਸਾਹਿਬ। ਤਾਂ ਇਹ ਸਨ ਅ, ਸ਼੍ਰੋਮਣੀ ਅਕਾਲੀ ਦਲ ਦੇ ਅ, ਲੋਕ ਸਭਾ ਉਮੀਦਵਾਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਪਏ ਹਾਂ, ਤਾਂ ਲੋਕ ਕੰਮਾਂ ਨੂੰ ਵੋਟ ਪਾਣਗੇ, ਚਿਹਰਿਆਂ ਨੂੰ ਨਹੀਂ।
ਬਹੁਤ ਮਿਹਰਬਾਨੀ। ਬੁੱਕੇ ਲੈਣ ਵਾਲੇ ਉੱਥੇ ਯਾਰ ਉੱਥੇ ਪਿਆ।
ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਚਲੋ।